ਜ਼ਿਲ੍ਹਾ ਸੰਗਰੂਰ ਪੁਲਿਸ ਵੱਲੋਂ ਪੰਜਾਬ ਅਤੇ ਹਰਿਆਣਾ ਸੂਬੇ ਅੰਦਰ ਕੋਰੀਅਰ ਕੰਪਨੀਆਂ 'ਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਐਸਪੀ ਸਰਤਾਜ ਸਿੰਘ ਚਾਹਲ ਨੇ ਦੱਸਿਆ ਕਿ ਜ਼ਿਲ੍ਹਾ ਸੰਗਰੂਰ ਪੁਲਿਸ ਦੀ ਟੀਮ ਵੱਲੋਂ ਗਿਰੋਹ ਦੇ ਸਰਗਨਾ ਸਮੇਤ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਪਲਸਰ ਮੋਟਰਸਾਈਕਲ, ਚੋਰੀ ਕਰਨ ਵਾਲੇ ਔਜ਼ਾਰ ਅਤੇ 1 ਲੱਖ ਰੁਪਏ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਸ ਅੰਤਰਰਾਜੀ ਗਿਰੋਹ ਵੱਲੋਂ ਪੰਜਾਬ ਅਤੇ ਹਰਿਆਣਾ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੋਰੀਅਰ ਕੰਪਨੀਆਂ ਦੇ ਸਟੋਰਾਂ ਦੇ ਸ਼ਟਰ ਤੋੜ ਕੇ ਲੱਖਾਂ ਰੁਪਏ ਦੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ।
ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਆਂ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ, ਬੜੇ ਐਫਰਟ ਨਾਲ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ, ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ, ਜਿਹੜੀ 195 ਨੰਬਰ FIR ਹੋਈ ਸੀਗੀ ਪਿਛਲੇ ਮਹੀਨੇ ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ 202 ਨੰਬਰ ਹੋਈ ਸੀ ਥਾਣਾ ਭਵਾਨੀਗੜ੍ਹ ਦੇ ਵਿੱਚ ਪਿਛਲੇ ਮਹੀਨੇ। ਇਹਨਾਂ ਦੇ ਅਰੈਸਟ ਤੋਂ ਬਾਅਦ ਸਾਨੂੰ ਪਤਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋਹ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ, ਰੂਪਨਗਰ, ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅੰਬਾਲਾ ਤੇ ਯਮੁਨਾਨਗਰ ਹਰਿਆਣਾ ਦੇ ਵਿੱਚ। ਇਹ ਇੰਟਰਸਟੇਟ ਗੈਂਗ ਦੇ ਤਿੰਨ ਮੈਂਬਰ ਨੇ, ਜਿਹੜੇ ਤਿੰਨੋਂ ਅਰੈਸਟ ਕੀਤੇ ਗਏ ਨੇ। ਉਹਨਾਂ ਵਿੱਚੋਂ ਹੈ ਅਜੇ ਕੁਮਾਰ, ਅਮਿਤ ਸ਼ਰਮਾ ਤੇ ਸੁਨੀਲ ਕੁਮਾਰ। ਜਿਹੜੇ ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ, ਇਹ 32-33 ਸਾਲ ਦੀ ਉਮਰ ਦੇ ਨੇ ਤੇ ਇਹ ਮੋਹਾਲੀ ਦੇ ਰਹਿਣ ਵਾਲੇ ਨੇ। ਜਿਹੜਾ ਸੁਨੀਲ ਕੁਮਾਰ ਹੈ, ਇਹ 36 ਸਾਲ ਦਾ ਹੈ ਤੇ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਪਹਿਲਾਂ ਤੋਂ ਅਜੇ ਕੁਮਾਰ ਦੇ ਖਿਲਾਫ, ਜੋ ਸਰਗਨਾ ਹੈ ਇਸ ਗਿਰੋਹ ਦਾ, ਉਸ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਤੇ ਜਿਹੜਾ ਅਮਿਤ ਸ਼ਰਮਾ ਹੈ, ਉਸ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ, ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ। ਹੁਣ ਇਹਨਾਂ ਦੀ ਅਰੈਸਟ ਜੋ ਪਾਉਣ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕੱਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾ ਲੈਣ। ਪਲੱਸ ਅਸੀਂ ਇਹ ਵੀ ਹੋਰ ਤਫਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ, ਅਗਰ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ। ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਇਹ ਰੋਜ਼ਮਰਰਾ ਦੇ ਚੋਰੀਆਂ ਡਕੈਤੀਆਂ ਦੇ ਮਾਮਲੇ ਸਾਹਮਣੇ ਆ ਰਹੇ, ਉਸ ਤੇ ਨੱਥ ਪੈਣ ਦਾ ਇੱਕ ਸੰਗਰੂਰ ਪੁਲਿਸ ਦਾ ਵੱਡਾ ਉਪਰਾਲਾ ਹੈ। ਇਹਨਾਂ ਦਾ ਫੋਕਸ ਇਹੀ ਸੀਗਾ ਜੀ ਕਿ ਜਿਹੜੀ ਕੋਰੀਅਰ ਕੰਪਨੀਆਂ ਹੈ, ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ, ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਉਹਨਾਂ ਨੂੰ ਅਟੈਕ ਕਰਦੇ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਕਵਰੀ ਹੁੰਦੀ ਸੀ, ਉਸ ਦੀ ਇਹ ਚੋਰੀ ਕਰ ਦਿੰਦੇ ਸੀ। ਨਹੀਂ ਜੀ, ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨਿਟਰੀ ਵੈਲਿਊ ਦੀ ਕੋਈ ਚੀਜ਼ ਮਿਲ ਜਾਏ, ਉਹ ਚੀਜ਼ ਚੱਕਦੇ ਸੀ।
ਇਹਨਾਂ ਤੇ ਪਹਿਲਾਂ ਵੀ ਕੋਈ
ਇਹਨਾਂ ਤੇ ਹਾਂਜੀ, ਜਿਹੜਾ ਅਜੇ ਕੁਮਾਰ ਸਰਗਨਾ ਹੈ, ਉਸ ਤੇ ਚਾਰ ਮੁਕੱਦਮੇ ਪਹਿਲਾਂ ਤੋਂ ਦਰਜ ਨੇ। ਜਿਹੜਾ ਅਮਿਤ ਸ਼ਰਮਾ ਹੈ, ਉਸ ਤੇ ਤਿੰਨ ਮੁਕੱਦਮੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁਕੱਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕੱਦਮੇ ਮੋਹਾਲੀ ਜ਼ਿਲ੍ਹੇ ਦੇ ਨੇ।
ਸਰ,
ਇਹਨਾਂ ਦਾ ਬੇਸਿਕਲੀ ਫੋਕਸ ਸੀ ਕਿ ਉੱਥੇ ਇਹਨਾਂ ਨੂੰ, ਜੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ, ਬਟ ਇਹ ਹਮੇਸ਼ਾ ਕੇਸ ਨਹੀਂ ਹੁੰਦਾ ਸੀ। ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ, ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ। ਨਹੀਂ ਜੀ, ਬੇਸਿਕਲੀ ਤਾਂ ਇਹਨਾਂ ਦੇ 'ਚ ਇਹ ਹੈ ਕਿ ਇਹਨਾਂ ਨੇ ਤਿੰਨਾਂ ਨੇ ਆਪਸ ਮਿਲ ਕੇ ਆਸਾਨੀ ਨਾਲ ਪੈਸੇ ਕਮਾਉਣ ਦੇ ਵਿਚਾਰ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਇਹਨਾਂ ਦੇ ਨਾਲ ਸਰ ਹੋਰ ਵੀ ਬੰਦੇ ਨਾਲ ਲੱਗ ਹੋ ਸਕਦੇ ਨੇ?
ਇਸ ਗਰੁੱਪ ਦੇ ਵਿੱਚ ਜੀ ਇਹ ਤਿੰਨ ਮੈਂਬਰ ਹੀ ਹੈਗੇ, ਜਿਹੜੇ ਸਰਗਨਾ ਹੈਗੇ ਅਜੇ ਕੁਮਾਰ, ਉਹਨਾਂ ਨਾਲ ਦੋ ਮੈਂਬਰ ਹੋਰ ਸੀਗੇ ਤੇ ਇਹਨਾਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੋਣ। ਹਲੇ ਸਾਡੇ ਸਾਹਮਣੇ ਇਹ 8 ਮੁਕੱਦਮੇ ਆਏ ਨੇ। ਅਸੀਂ ਹੋਰ ਤਫਤੀਸ਼ ਕਰਕੇ ਇਹਨਾਂ ਦੇ ਬਾਰੇ ਜੋ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਰਿਕਾਰਡ ਸਾਹਮਣੇ ਆਏਗਾ, ਉਸ ਦੇ ਮੁਤਾਬਿਕ ਅੱਗੇ ਕਾਰਵਾਈ ਕਰਾਂਗੇ।
ਇਹ ਬੰਦੇ ਵੱਧ ਵੀ ਸਕਦੇ ਨੇ?
ਨਹੀਂ ਜੀ, ਹਲੇ ਤੱਕ ਇਹ ਮੈਂਬਰ ਤਿੰਨ ਹੀ ਹੈਗੇ ਔਰ ਹੁਣੇ ਤੱਕ ਦੀ ਤਫਤੀਸ਼ ਤੋਂ ਲੱਗਦਾ ਹੈ ਕਿ ਇਹ ਤਿੰਨ ਹੀ ਸੀ ਜੋ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਨਹੀਂ, ਉਹ ਹਲੇ ਤਫਤੀਸ਼ ਚੱਲ ਰਹੀ ਹੈ। ਰਿਕਵਰੀ ਜਿਹੜੀ ਹੈ ਉਹ 1 ਲੱਖ ਰੁਪਏ ਦੀ ਹੋਈ ਹੈ। ਜਿਹੜੀ ਕੈਸ਼ ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਮੁੱਦਾ ਹੈ। ਉਹ ਜਿਹੜਾ ਗੁਰਵਿੰਦਰ ਸਿੰਘ ਹੈਗਾ, ਉਸ ਦਾ ਹਲੇ ਅਸੀਂ ਜਦੋਂ ਇੱਕ ਵਾਰ ਇਹਨਾਂ ਦੀ ਅਰੈਸਟ ਹੋ ਜਾਏਗੀ, ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ, ਉਸ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋਏਗੀ, ਅਸੀਂ ਤੁਹਾਨੂੰ ਬਰੀਫ ਕਰ ਪਾਵਾਂਗੇ।